ਵਾਹਿਗੁਰੂ, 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 ਵਾਹਿਗੁਰੂ।
ਦੀ ਜਗ੍ਹਾ ਬਾਬਾ ਸ਼ੇਰ ਸਿੰਘ, ਬਾਬਾ ਝੰਡਾ ਸਿੰਘ ਜੀ, ਬਾਬਾ ਰਾਘਾ ਸਿੰਘ ਜੀ, ਇਹ ਸੰਤਾਂ ਦੀ ਬਹੁਤ ਪੁਰਾਣੀ ਜਗ੍ਹਾ ਪਵਿੱਤਰ ਆ ਰਹੀ ਹੈ। ਇੱਥੇ ਮਹਾਰਾਜ ਵੱਲੋਂ ਗੁਰੂ ਦੀ ਕਿਰਪਾ ਸਾਲ ਪਿੱਛੋਂ ਮੇਲਾ ਮਨਾਇਆ ਜਾਂਦਾ, ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਬੜੀ ਬੜੀ ਦੂਰਾਂ ਤੋਂ ਲੋਕ ਆਉਂਦੇ ਨੇ, ਬਹੁਤ ਬਹੁਤ ਲੋਕ ਬਾਹਰੋਂ ਮੁੰਡੇ ਸੇਵਾ ਕਰਦੇ ਹਨ ਤੇ ਸੇਵਾ ਭੇਜਦੇ ਵੀ ਹਨ। ਇਹ ਪਿੰਡ ਵਿੱਚ ਬਹੁਤ ਵੱਧ ਤੋਂ ਵੱਧ ਜਗ੍ਹਾ ਦਾ ਧੰਨਵਾਦ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਪ੍ਰੀਤਮ ਸਿੰਘ ਜੋਸਨ, ਕੈਨੇਡਾ ਤੋਂ। ਜਿਹੜੇ ਦੇਸ਼ ਵਿਦੇਸ਼ਾਂ ਵਿੱਚ ਬੈਠੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ।
ਅਸੀਂ ਇੱਥੇ ਅਖੰਡ ਪਾਠ ਕਰਾਉਂਦੇ ਆ, 6-7 ਅਖੰਡ ਪਾਠ ਹੁੰਦੇ ਆ। ਨਗਰ ਵਾਲੇ ਹੋਰ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ, ਉਹ ਵੀ ਕਰਾਉਂਦੇ ਆ। ਇੱਕ ਉਹਨਾਂ ਦੇ ਪਰਿਵਾਰ ਦੇ ਕਰਾਉਂਦੇ ਆ, ਬਾਕੀ ਨਗਰ ਵੱਲੋਂ ਕਰਾਉਂਦੇ ਆ। ਬਾਬਾ ਸ਼ੇਰ ਸਿੰਘ, ਬਾਬਾ ਝੰਡਾ ਸਿੰਘ ਜੀ ਨੇ, ਇਹ ਪਾਕਿਸਤਾਨ ਤੋਂ ਪਹਿਲੋਂ ਦਾ ਹੈਗਾ, ਬਹੁਤ ਚਿਰ ਪਹਿਲੋਂ ਦਾ। ਬਹੁਤ ਕਿਰਪਾ ਇੱਥੇ। ਢਾਡੀ ਢਾਡੀ ਵਗੈਰਾ ਲਾਉਂਦੇ ਅਸੀਂ, ਢਾਡੀ ਜਥੇ, ਕੀਰਤਨੀਏ ਜਥੇ, ਦੂਜੇ ਨਹੀਂ, ਯਾਨੀ ਗਾਉਣ ਵਾਲਿਆਂ ਦਾ ਕੋਈ ਕੰਮ ਨਹੀਂ। ਧਾਰਮਿਕ ਪ੍ਰੋਗਰਾਮ ਹੈ, ਧਾਰਮਿਕ ਦੀ ਤਰ੍ਹਾਂ ਮਨਾਉਂਦੇ ਆ ਕੋਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ, ਨਗਰ ਡੇਰਾ ਸੱਚਾ ਤੋਂ ਨਿਜ਼ਾਮਪੁਰ ਦੇ ਵਿੱਚ ਗ੍ਰੰਥੀ ਦੇ ਤੌਰ ਤੇ ਸੇਵਾ ਨਿਭਾ ਰਿਹਾ। ਮੈਨੂੰ ਕੋਈ 25 ਸਾਲ ਇੱਥੇ ਸੇਵਾ ਕਰਦੇ ਹੋ ਗਿਆ ਤੇ ਐਤਕੀ ਵੀ ਮੈਂ ਇੱਥੇ ਸੇਵਾ ਨਿਭਾ ਰਿਹਾ ਹਾਂ ਤੇ ਨਗਰ ਦੀ ਸਮੂਹ ਸਾਧ ਸੰਗਤ ਜਿਹੜੀ ਹੈ, ਮੇਰਾ ਬਹੁਤ ਜ਼ਿਆਦਾ ਸਤਿਕਾਰ ਕਰਦੀ ਹੈ। ਇੰਨਾ ਸਤਿਕਾਰ ਮੇਰਾ ਕਰਦੀ ਹੈ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਬੀਰ ਸਿੰਘ ਆ, ਮੇਰਾ ਨਾਮ ਪਿੰਡ ਨਿਜ਼ਾਮਪੁਰ ਆ ਤੇ ਸਾਡੇ ਪਿੰਡ ਨਿਜ਼ਾਮਪੁਰ ਵਿਖੇ 12 ਹਾੜ ਨੂੰ ਬਾਬਾ ਸ਼ੇਰ ਸਿੰਘ ਦੀ ਜਗ੍ਹਾ ਦੇ ਉੱਤੇ ਬਹੁਤ ਵੱਡਾ ਮੇਲਾ ਲੱਗਦਾ ਆ। ਇਹ ਗੁਰੂਆਂ ਦੀ ਯਾਦ ਵਿੱਚ ਮੇਲਾ ਲੱਗਦਾ ਹੈ। ਹਰ ਸਾਲ ਸਾਰੀ ਸੰਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀ ਆ। ਅਸੀਂ ਵੀ ਸਾਡੀ ਹਰ ਸਾਲ ਦੀ ਤਰ੍ਹਾਂ ਛਬੀਲ ਲੱਗਦੀ ਹੈ ਰਾਮਗੜ੍ਹੀਆ ਬਰਾਦਰੀ ਵੱਲੋਂ। ਇਹ ਸਾਰੀ ਰਾਮਗੜ੍ਹੀਆ ਬਰਾਦਰੀ ਜੋ ਸਾਡੇ ਪਿੰਡ ਦੀ ਆ, ਇਕੱਤਰ ਹੋ ਕੇ ਸੇਵਾ ਕਰਦੀ ਆ ਤੇ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀ ਸੇਵਾ ਲਾਈ ਜਾਂਦੀ ਆ, ਜੂਸ ਪਿਆਏ ਜਾਂਦੇ ਆ, ਸਾਰੇ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਆ।
ਮੇਰਾ ਨਾਮ ਜੀ ਡਾਕਟਰ ਪਾਲ ਸਿੰਘ ਕੰਬੋਜ, ਪੰਜਾਬ ਦੀ ਸਰਵਿਸ ਯੋਧਾ ਵਰਲਡ ਆਰਗੇਨਾਈਜੇਸ਼ਨ ਨਾਂ ਦੀ ਸੰਸਥਾ, ਉਹਦੇ ਤੇ ਪੰਜਾਬ ਦੀ ਪ੍ਰਧਾਨਗੀ ਦੀ ਸੇਵਾ ਲਈ ਆ ਔਰ ਮੈਂ ਅੱਜ ਬੜੇ ਵੱਡੇ ਭਾਗ ਸਮਝਦਾ ਕਿ ਪਿੰਡ ਨਿਜ਼ਾਮਪੁਰਾ, ਜਿਹਨੂੰ ਸ਼ਹੀਦਾਂ ਦਾ ਪਿੰਡ ਵੀ ਕਹਿੰਦੇ ਨੇ, ਤੇ ਗਲਤ ਗੱਲ ਨਹੀਂ, ਕਿਉਂਕਿ ਨਨਕਾਣਾ ਸਾਹਿਬ ਵਿੱਚ ਕੁੱਲ 68 ਸ਼ਹੀਦ ਹੋਏ ਨੇ, ਜਿਨ੍ਹਾਂ ਵਿੱਚੋਂ 29 ਕੰਬੋਜ ਸੀ। ਔਰ ਖੁਸ਼ੀ ਦੀ ਗੱਲ ਇਹ ਆ, ਉਹਨਾਂ ਵਿੱਚੋਂ 23।